ਸੇਵਾਵਾਂ ਦੇ ਵਿੱਚ ਜਿਸ ਚੀਜ਼ ਦੀ ਕਮੀ ਸੀਗੀ ਆ ਜੋ ਕਮੀ ਜਿਹੜੀ ਆ ਉਹ ਪੂਰੀ ਹੋਈ ਆ ਔਰ ਮੈਂ ਸਭ ਤੋਂ ਪਹਿਲਾ ਤਲਵਾਦ ਕਰਦਾ ਜਿਹੜਿਆ ਸਬਾਤ ਸੇ ਵੀ ਜਥੇਬੰਦੀਆਂ ਨੇ ਜਿਹਦੇ ਵਿੱਚ ਬਲੱਡ ਡੋਨੇਟ ਸੋਸਾਇਟੀ ਗੁਰਦਾਸਪੁਰ ਪਰ ਕਲਾਂੌਰ ਤੋਂ ਸਮਾਜਿਕ ਗਤੀਵਿਧੀ ਸੋਸਾਇਟੀ ਜਿਹਨੂੰ ਪੂਰੇ왈 ਜੀ ਹੈਡ ਕਰ ਰਹੇ ਨੇ ਔਰ ਇਹ ਬਹੁਤ ਦੇਰ ਤੋਂ ਪਾਰਕ ਵਿਕਾਸ ਪਰਸ਼ਦ ਦਮਾंदे ਵੀ ਖੜੇ ਨੇ ਇਹ ਬਹੁਤ ਦੇਰ ਤੋਂ ਮੰਨ ਕਰਦੇ ਸੀ ਇਹ ਕਿ ਗੁਰਦਾਸਪੁਰ ਦੇ ਵਿੱਚ ਲੋਕਾਂ ਨੂੰ ਬਹੁਤ ਵੱਡੀ ਮੁਸ਼ਕਲ ਆਉਂਦੀ ਸੀ ਜਿਸ ਵਕਤ ਪੇਟਲਰ ਦੀ ਲੋੜ ਪੈਂਦੀ ਸੀ ਜੀ ਔਰ ਇਹ ਮਸ਼ੀਨ ਚੱਲਦੀ ਨਹੀਂ ਸੀਗੀ نتیਜੇ ਦੇ ਤੌਰ ਤੇ ਲੋਕਾਂ ਨੂੰ ਗੁਰਦਾਸਪੁਰ ਤੋਂ ਬਾਅਦ ਜਲੰਧਰ ਅੰਮ੍ਰਿਤਸਰ ਪਠਾਨਕੋਟ ਜਾਣਾ ਪੈਂਦਾ ਸੀਗਾ ਔਰ ਉੱਥੇ ਬਹੁਤ ਵੱਡੀ ਰਕਮ 13 ਤੋਂ 14000 ਰੁਪਏ ਖਰਚ ਕੇ ਉਹ ਪੇਟਲੈਸ ਲੈ ਕੇ ਆਪਣੇ ਮਰੀਜ਼ ਨੂੰ ਚਾਉਂਦੇ ਸੀ ਔਰ ਇੱਕ ਐਸੀ ਚੀਜ਼ ਹੈ ਜਿਹੜੀ ਸਾਡੀ ਜਿਹੜੀ क्रोनिक ਡਿਜ਼ੀਜ਼ ਨੇ ਉਹਦੇ ਵਿੱਚ ਇਹ ਤਾਂ ਆਉਂਦੀ ਆ ਆਵੇ ਡੇਂਗੂ ਦੀ ਪ੍ਰੋਬਲਮ ਹੋਵੇ ਕੈਂਸਰ ਦੀ ਪ੍ਰੋਬਲਮ ਹੋਵੇ ਜਾਂ ਹੋਰ ਕੋਈ ਸੀਰੀਅਸ ਇਨਫੈਕਸ਼ਨ ਉਹਦੇ ਵਿੱਚ ਇਨਸਾਨ ਨੂੰ ਲੋੜ ਪੈਂਦੀ ਆ ਇਹ ਪੇਟਲੈਸ ਨੂੰ ਛਾਉਣ ਵਾਸਤੇ ਉਹਦੇ ਕਰਕੇ ਕਿਤੇ ਜਿਹੜੇ ਆਰਥਿਕ ਤੌਰ ਤੇ ਲੋਕ ਉਜੋਰ ਸੀਗੇ ਇਹਨੇ ਪੈਸੇ ਨਹੀਂ ਸੀ ਖਰਚ ਸਕਦੇ ਉਹ ਕਈ ਵਾਰੀ ਉਹ ਇਸ ਟ੍ਰੀਟਮੈਂਟ ਤੋਂ ਵਾਂਝੇ ਰਹਿ ਜਾਂਦੇ ਸੀਗੇ ਪਰ ਜਦੋਂ ਵੀ ਉਹਦਾ ਸੀਗਾ ਤੇ ਉਸ ਵੇਲੇ ਜਿਹੜੀ ਸਾਡੀ ਆ ਸਵਾਧੀ ਜਥੇ ਵਧੀਆਂ ਨੇ ਤੇ ਮੇਸ਼ਾਬੰਦ ਕਰਦੀ ਸੀਗੀ ਆ ਕਿ ਇਹ ਮਸ਼ੀਨ ਜਿਹੜੀ ਆ ਚਾਲੂ ਹੋਣੀ ਚਾਹੀਦੀ ਆ ਸੋ ਮੈਂ ਧੰਵਾਦੀ ਆ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਔਰ ਹੈਲਥ ਮਿਨਿਸਟਰ ਡਾਕਟਰ ਨੀਰਜ ਜੀ ਦਾ ਜਿਨ੍ਹਾਂ ਨੇ ਇਹ ਪ੍ਰਯਾਸ ਕਰਕੇ ਇਹਨੂੰ ਚਾਲੂ ਕੀਤਾ ਔਰ ਸਾਡੇ ਇਹਨਾਂ ਇੰਪਲੋਇਜ਼ ਨੇ ਉਹ ਜਿਹੜੇ ਸਾਹਮਣੇ ਆ ਜਾਣ ਉਹਨਾਂ ਨੂੰ ਅਸੀਂ ਟ੍ਰੇਨਿੰਗ ਵੀ ਉਹਦੀ ਬਕਾਇਦਾ ਮੁਕੰਮਲ ਤੌਰ ਤੇ ਦਿੱਤੀ ਆ ਔਰ ਔਰ ਉਹਦੇ ਨਾਲ ਉਹ ਜਿਹੜੀ ਮਸ਼ੀਨ ਆ ਉਹ ਰੈਗੂਲਰਲੀ ਚੱਲੇਗੀ ਸਭ ਤੋਂ ਪਹਿਲਾਂ ਇਹਦਾ ਮੁਬਾਰਕ ਦੇਣਾ ਇਸ ਐਨਜੀਓ ਨੂੰ ਕਿਰਪਾ ਕਰੀ ਤੁਹਾਨੂੰ ਤੇ ਤੁਹਾਡੀ ਸਾਰੀ ਨਵੀਂ ਜੀ ਕਿਉਂਕਿ ਅੱਜ ਇਹਦੇ ਵਿੱਚ ਡੋਨਰ ਦੀ ਲੋੜ ਹੁੰਦੀ ਆ ਔਰ ਜਦੋਂ ਵੀ ਬਲੇਡਸ ਲੈਣੇ ਨੇ ਸਾਨੂੰ ਡੋਨਰ ਜਿਹੜਾ ਉਹ ਦੇਣਾ ਪੈਂਦਾ ਸੋ ਉਹ ਦੀ ਸ਼ੁਰੂਆਤ ਵੀ ਜਿਹੜੀ ਆ ਉਹ ਮੈਂ ਸਮਝਦਾ ਪੂਰਵਾਨ ਸਾਹਿਬ ਨੇ ਆਪਣੇ ਆਪ ਬਲੱਡ ਦੇ ਕੇ ਦਿੱਤੀ ਆ ਸੋ ਇੱਥੋਂ ਮੈਂ ਸਮਝਦਾ ਵੀ ਸਮਾਜ ਨੂੰ ਇੱਕ ਮੀਂਹ ਵੀ ਲੈਣੀ ਚਾਹੀਦੀ ਆ ਅਸੀਂ ਗੱਲ ਤੇ ਕਰ ਲੈਂਦੇ ਆ ਗੱਲ ਕੇ ਰਸੂਲਾਂ ਦੀ ਵੀ ਕਰ ਲੈਂਦੇ ਆ ਪਰ ਜਦੋਂ ਆਪਣੇ ਤੇ ਗੱਲ ਆਉਂਦੀ ਆ ਫਿਰ ਆਪਾਂ ਭਰੇ ਹੋ ਜਾਂਦੇ ਆ ਔਰ ਕਈ ਵਾਰੀ ਤੋਂ ਕਹਿੰਦੀ ਆ ਨਾ ਵੀ ਜੇ ਹਮੇਸ਼ਾ ਹੀ ਇਹ ਮਹਿਸੂਸ ਕਰਦੇ ਆ ਵੀ ਜੇ ਕੋਈ ਜੀ ਇਹਦਾ ਬੈਟਰੀ ਗਵਰਡੀ ਦੇ ਘਰ ਆਪਣੇ ਤੋਂ ਹੀ ਸ਼ੁਰੂ ਕਰਦੇ ਸੋ ਪੂਰੇ ਵਾਲ ਸਾਹਿਬ ਤੁਹਾਡਾ ਧੰਨਵਾਦ ਸਾਰੀ ਜਥੇਬੰਦੀਆਂ ਦਾ ਧੰਨਵਾਦ ਔਰ ਬਲੱਡ ਡੋਨਰ ਸੁਸਾਇਟੀ ਦਾ ਤੁਹਾਡਾ ਵੀ ਤੁਸੀਂ ਆਪਣੇ ਆਪ ਤੋਂ ਸ਼ੁਰੂ ਕਰਕੇ ਅੱਜ ਇਹ ਜਿਹੜੇ ਪਲੇਟਲੈਟਸ ਤਿਆਰ ਕੀਤੇ ਨੇ ਮੈਂ ਦੱਸ ਦਵਾ ਜਿਹੜੀ ਇਹਦੀ ਸਰਕਾਰੀ ਕੀਮਤ ਆ ਉਹ ਸਿਰਫ 2000 ਰੁਪਇਆ ਹੋਊਗੀ ਹੁਣ ਗੁਰਦਾਸਪੁਰ ਦੇ ਲੋਕਾਂ ਨੂੰ ਪਟਾਣਕੋਟ ਜਲੰਧਰ ਅਮ੍ਰitsar ਜਾਣ ਦੀ ਲੋੜ ਨਹੀਂ ਹੋਣੀ ਉਹ ਸਿਵਲ ਹਸਪੀਟਲ ਗੁਰਦਾਸ ਦੇ ਰੋਡ ਆ ਕੇ ਜਿਹੜੇ ਪਲੇਟ ਲੈਕ ਤੇ ਉੱਥੋਂ ਲੈ ਕੇ ਆਪਣੇ ਮਰੀਜ਼ ਨੂੰ ਤਾਰਨ ਸਿਰਫ 2000 ਲੱਗੂਗਾ ਔਰ ਉਸ ਦੋਨੋਂ ਤੋਂ ਹੀ ਬਈ ਨੇ ਕਾਟਰਸ ਨੇ ਉਹ ਤਿਆਰ ਹੁੰਦਾ ਮੈਨੂੰ ਫਕਰ ਕਿ ਜਿਹੜੀਆਂ ਸਾਡੀ ਐਨ ਜੀਓ ਦੇ ਉੱਤੇ ਕੰਮ ਕਰ ਰਹੀਆਂ ਨੇ ਨਾ ਜਿਹੜਾ ਨਾਮ ਲਿਆ ਭਾਵੇਂ ਬਲੱਡ ਡੋਨਰ ਸੁਸਾਇਟੀ ਆ ਜਾਂ ਸਾਡੀਆਂ ਸਮਾਜਿਕ ਅਤੇ ਵਿੰਦੀ ਸੇਵਾ ਸੁਸਾਇਟੀ ਆ ਭਾਵੇਂ ਪੜਗ ਵਿਕਾਸ ਪਰਿਸ਼ਦ ਆ ਇਹ ਸਾਰੇ ਲੋਕ ਸਮਾਜ ਦੀ ਸੇਵਾ ਲਈ ਜੁੜੇ ਹੋਏ ਨੇ ਔਰ ਡੋਨਰਸ ਵੀ ਹਮੇਸ਼ਾ ਇਹ ਤਿਆਰ ਰੱਖਦੇ ਨੇ ਸੋ ਇਹ ਜਿਹੜੀ ਇੱਕ ਬਹੁਤ ਵੱਡੀ ਮੁਸ਼ਕਲ ਸੀ ਇਸ ਇਲਾਕੇ ਦੀ ਅੱਜ ਪੂਰੀ ਹੋਈ ਹੈ ਗੁਰਦਾਸਪੁਰ ਦੇ ਵਿੱਚ ਸਿਰਫ ਮੇਰਾ ਕਹਿਣ ਹੋਰ ਪ੍ਰਾਈਵੇਟ ਹਸਪੀਟਲ ਕੋਲ ਇਹ ਮਸ਼ੀਨ ਆ ਅਦਰਵਾਈਜ਼ ਤਾਂ ਗੁਰਦਾਸਪੁਰ ਚ ਪ੍ਰਾਈਵੇਟ ਹਸਪੀਟਲ ਕੋਲ ਵੀ ਮਸ਼ੀਨ ਨਹੀਂ ਹੈਗੀ ਸੋ ਇਹ ਜਿਹੜੀ ਆ ਉਹਨੂੰ ਕਿੱਟਾ ਰੇ ਉਹ ਵੀ ਤੁਹਾਡੇ ਕੋਲ ਮਾਈਆ ਹੋ ਗਈਆਂ ਨੇ ਔਰ ਇਹ ਜਿਹੜੀ ਕਿੱਟ ਦੀ ਕੀਮਤ ਆ ਉਹ ਮੇਰਾ ਖਿਆਲ ਕੱਲੀ 9000 ਦੇ ਕਰੀਬ ਆ ਜੋ ਲੈ ਪਰ ਸਰਕਾਰ ਜਿਹੜੀ ਆ ਜਿਵੇਂ ਪਹਿਲਾਂ ਕਿਹਾ ਕਿ ਭਗਵੰਤ ਮਾਨ ਜੀ ਦੀ ਸਰਕਾਰ ਸਿਹਤ ਸੇਵਾਵਾਂ ਨੂੰ ਨਿਯਾਰੀ ਬਣਾਉਣ ਲਈ ਔਰ ਸਭ ਫ੍ਰੀ ਸੇਵਾ ਦੇਣ ਵਾਸਤੇ ਸਸਤੀਆਂ ਸੇਵਾ ਦੇਣ ਵਾਸਤੇ ਵਚਨਪਾਧਾ ਔਰ ਉਸ ਲੜੀ ਦੇ ਵਿੱਚ ਜਿਹੜੀ ਗੁਰਦਾਸਪੁਰ ਦੀ ਇੱਕ ਬਹੁਤ ਪੁਰਾਣੀ ਨੈਸਬਰਾ ਮੰਗਣੀ ਉਹ ਲੋੜ ਸੀ ਆ ਜੋ ਲੋੜ ਜਿਹੜੀ ਆ ਉਰੀ ਹੋਰ ਜਰੀਆ ਮੈਂ ਅੱਜ ਸਾਰੇ ਅੱਜ ਸਾਰੇ ਡਾਕਟਰ ਸਾਹਿਬਾਨ ਦੇ ਕੋਲੋਂ ਨਾਲ ਕੋਲ ਬਲੱਡ ਬੈਂਕ ਨੂੰ ਦੇਖਦੇ ਨੇ ਡਾਕਟਰ ਪੂਜਾ ਇਹ ਆ ਬਹੁਤ ਹਿਮਤੀ ਆ ਅੱਛੀ ਡਾਕਟਰ ਆ ਸਾਡੇ ਐਸ ਐਮਓ ਡਾਕਟਰ ਰਵੀ ਮਹਾਜਨ ਜੀ ਨੇ ਸਾਡੇ ਸਰਵ ਸੱਜਣ ਡਟਾਇਆ ਡਾਕਟਰ ਭਾਰਤ ਕੁਸ਼ਨ ਜੀ ਉਹ ਵੀ ਅੱਜ ਇਛੇਚੇ ਤੌਰ ਤੇ ਆਏ ਨੇ ਔਰ ਮੈਂ ਇਹ ਵੀ ਦੱਸ ਦਵਾ ਬਰਦਾਸਰ ਕੋ ਦੇ ਰੋਗਾ ਨੂੰ ਕਿ ਸਰਵਲ ਹਸਪੀਟਲ ਦੇ ਟੈਮਪਲ ਇੰਪਲਾਈਸ ਇੱਕ ਤੇ ਪ੍ਰਦੀਪ ਇਹ ਬਹੁਤ ਇਕਬਾਲ ਹੋਣੀ ਹੈ ਤੁਸੀਂ ਚਲ ਤੁਸੀਂ ਉਹ ਜਿਹੜੇ EMPLOYEES ਨੇ ਇਹਨਾਂ ਨੂੰ ਬਕਾਇਦਾ ਕੰਪਨੀ ਤੋਂ ਟ੍ਰੇਨਿੰਗ ਦਿੱਤੀ ਗਈ ਆ ਮੈਂ ਇਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਤੁਸੀਂ ਇਸ ਲੇਟਸਟ ਮਸ਼ੀਨ ਦੀ ਵਰਕਿੰਗ ਦੇ ਨਾਲ ਆਪਣੇ ਆਪ ਨੂੰ ਵੀ ਅਪਡੇਟ ਰੱਖਿਓ ਜੇ ਕੋਈ ਨਵੀਂ ਟੈਕਨੋਲੋਜੀ ਹੋਰ ਆਵੇ ਉਹਨੂੰ ਵੀ ਤੁਸੀਂ ਸਟੱਡੀ ਕਰੋ ਕਿ ਕਿ ਮੇਰੀ ਲੋੜ ਪਵੇ ਮੈਨੂੰ ਦੱਸੋ ਸਰਕਾਰ ਵੱਲੋਂ ਕੋਈ ਡਿਊਟੀ ਲਾਉਣੀ ਹੋਵੇਗੀ ਜ਼ਰੂਰ ਲਾਵਾ